ਜਿਵੇਂ ਆ ਪੂਰਾ ਗੋਲ ਸਿੰਗ ਆ, ਤੁਸੀਂ ਦੇਖ ਸਕਦੇ ਹੋ, ਬੂਰੀ ਝੋਟੀ ਹੈ, ਰੰਗ ਵੀ ਉਹ ਨਹੀਂ, ਚਮੜੀ ਦੀ ਪੂਛ ਜਿਹੜੀ ਹੈਗੀ ਤੁਸੀਂ ਇਹ ਵੀ ਚੈੱਕ ਕਰ ਲਓ ਵੀ ਕਿੰਨਾ ਕੁ ਦੁੱਧ ਪਾ ਦੂ ਜਸਕਰਨ?
ਦੁੱਧ ਨੇ ਪਹਿਲਾਂ ਨੇ ਦਿੱਤਾ ਜੀ 11-12 ਕਿਲੋ।
ਦੇਣੀ ਹੈ ਮੱਝ ਇਹ 80,000 ਰੁਪਏ ਦੀ ਦੇਣੀ ਹੈ।
80,000 ਦੀ ਦੇ ਦਾਂਗੇ।
ਠੀਕ ਹੈ, ਦੇ ਦੋਗੇ 17-18 ਕਿਲੋ ਦੁੱਧ। ਲੈ ਵੀ ਹੁਣ ਤੋੜ ਕੇ ਦਿਖਾ ਦੇ ਬਾਈ ਜੀ।
ਹਾਂ, ਮਿਣ ਕੇ ਦੇ ਦਾਂਗੇ ਜੀ। ਹੁਣ 9 ਕਿਲੋ ਬੋਲਾ ਜੀ, ਕਹਿਣ ਨੂੰ 12 13 ਕਹਿੰਦੀ 10 ਕਿਲੋ ਦੇਊਗੀ।
9 ਕਿਲੋ ਤਿਆਰ ਆ,
ਦੁੱਧ 9 ਕਿਲੋ ਇਹਦੇ ਥੱਲੇ ਵੀ।
9 ਕਿਲੋ।
ਹਾਂਜੀ, ਮੁੱਲ ਇਹਦਾ 50,000 ਨੈਟ ਆ ਜੀ ਬਸ।
ਤੇ ਮੁੱਲ ਬਾਈ
ਲੈ
50 ਕਰਤਾ ਬਾਈ ਇਹਦਾ।
ਰੇਟ ਜੀ 45,000 ਲੈਣ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ ਅੱਜ ਆਪਾਂ ਜਿੱਥੇ ਖੜੇ ਆ ਉਹ ਪਿੰਡ ਦਾ ਨਾਮ ਹੈਗਾ ਦੋਸਤੋ ਬਾਹੋ ਸਿਵੀਆਂ ਪਿੰਡ, ਜਿਹੜਾ ਕਿ ਬਠਿੰਡੇ ਦੇ 10 ਕਿਲੋਮੀਟਰ ਦੂਰ ਰਹਿ ਜਾਂਦਾ ਦੋਸਤੋ। ਤੇ ਨਾਲ ਖੜਾ ਬੰਦੇ ਨੂੰ ਵੀ ਤੁਸੀਂ ਪਛਾਣ ਲਿਆ ਹੋਣਾ, ਠੀਕ ਹੈ। ਬਾਈ ਦਾ ਨਾਮ ਹੈਗਾ ਜਸਕਰਨ ਤੇ ਆਪਾਂ ਕਰਾਉਣੇ ਆ ਗੱਲਬਾਤ। ਪਹਿਲਾਂ ਵਾਲੀਆਂ ਵੀਡੀਓ ਦੇ ਵਿੱਚ ਆਪਣੀਆਂ ਜਿਹੜੀਆਂ ਆਪਾਂ ਬਣਾਉਂਦੇ ਰਹੇ ਹਾਂ ਮੰਡੀਆਂ ਦੇ ਉੱਤੇ, ਤੇ ਅੱਜ ਆਪਾਂ ਬਾਈ ਕੋਲੇ ਘਰੇ ਪਹੁੰਚੇ ਹਾਂ ਦੋਸਤੋ। ਅੱਜ ਜਿਹੜੇ ਬਾਈ ਕੋਲੇ ਪਸ਼ੂ ਨੇ 12 ਪਸ਼ੂ ਆ ਜਿਹੜੇ ਵਿਕਾਊ ਨੇ, ਤੇ ਦੋ ਥਾਵਾਂ ਤੇ ਬਾਈਆਂ ਦਾ ਸਾਂਝਾ ਕੰਮ ਆ। ਅੱਜ ਇੱਕ ਵੀਡੀਓ ਇੱਥੋਂ ਦੀ ਹੈ ਤੇ ਗਾਹਾਂ ਫੇਰ ਆਪਾਂ ਜਿਹੜੀ ਹੈਗੀ ਦੂਸਰੇ ਘਰੋਂ ਵੀ ਤੁਹਾਨੂੰ ਵੀਡੀਓ ਦਿਖਾਵਾਂਗੇ। ਤੇ ਬਾਈ ਜੀ ਪਹਿਲਾਂ ਤਾਂ ਤੁਹਾਨੂੰ ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ ਤੁਹਾਡਾ ਨਾਮ ਦੱਸ ਦਿਓ।
ਦੀਪ ਸਿੰਘ ਹੈ ਜੀ।
ਦੀਪ ਸਿੰਘ, ਠੀਕ ਆ।
ਹਾਂਜੀ।
ਬਾਈ ਦਾ ਨਾਮ ਹੈਗਾ ਦੀਪ ਸਿੰਘ ਤੇ ਆਪਾਂ ਤੁਹਾਨੂੰ ਨੰਬਰ ਲੈ ਕੇ ਦਿੰਨੇ ਆ ਦੋਸਤੋ, ਤੇ ਪਸ਼ੂ ਵੀ ਇਹ ਜਿਹੜੇ ਹੈਗੇ ਆ ਉਹ ਆਪਾਂ ਤੋਰ ਕੇ ਦਿਖਾਵਾਂਗੇ। ਬਾਈ ਜੀ ਤੁਹਾਡਾ ਨੰਬਰ ਬੋਲ ਦਿਓ।
9814443061।
ਠੀਕ ਹੈ, ਤੇ ਬਾਈ ਜਸਕਰਨ ਤੂੰ ਵੀ ਬੋਲ ਦੇ ਆਪਦਾ ਨੰਬਰ।
94788 82523 ਜੀ।
ਠੀਕ ਹੈ ਦੋਸਤੋ, ਇਹ ਬਾਈਆਂ ਦੇ ਨੰਬਰ ਨੇ, ਦੋਨੇ ਨੰਬਰ ਆਪਾਂ ਸਕਰੀਨ ਤੇ ਵੀ ਚਲਾ ਦਾਂਗੇ। ਤੇ ਆਜੋ ਆਪਾਂ ਜਿਹੜੇ ਬਾਈਆਂ ਕੋਲੇ ਡੰਗਰ ਹੈਗੇ ਨੇ ਚੰਗੇ ਤੋਂ ਚੰਗਾ ਰੇਟ ਹੈ ਜਿਹੜਾ, ਇੱਕ ਹੋਰ ਦੱਸ ਦਈਏ ਵੀ ਜਿਹੜਾ ਜਮਾ ਆਪਾਂ ਵਾਜਬ ਕਰਾਵਾਂਗੇ। ਤੇ ਵੀਡੀਓ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਤੁਹਾਡਾ ਆਪਾਂ ਟਾਈਮ ਨਹੀਂ ਲੈਂਦੇ ਤੇ ਕਰਦੇ ਹਾਂ ਆਪਾਂ ਸਟਾਰਟ। ਪਸ਼ੂ ਤੁਹਾਨੂੰ ਜਿਹੜੇ ਹੈਗੇ ਬਾਈ ਕੋਲੇ ਤੋਰ ਕੇ ਦਿਖਾਉਣੇ ਆ। ਲੈ ਵੀ ਦੋਸਤੋ ਤੁਹਾਨੂੰ ਨਾ ਇੱਕ ਚੰਗੀ ਮੋਹਰਾ ਨਸਲ ਦੀ ਮੱਝ ਦਿਖਾਉਣੇ ਆ। ਲੈਣੇ ਆ ਬਾਈ ਤੋਂ ਡਿਟੇਲ ਕਿਹੜੇ ਸੂਏ ਨੇ ਸੂਣਾ। ਹਾਂਜੀ ਬਾਈ ਜੀ, ਇਹ ਮੱਝ ਦੀ ਕੀ ਡਿਟੇਲ ਹੈਗੀ?
ਤੀਜਾ ਸੂਆ ਸੂ ਜੀ ਬਾਈ ਜੀ ਹੁਣ।
ਤੀਜਾ ਸੂਆ ਸੂਗੀ।
ਹਾਂਜੀ।
ਦੂਜੇ ਸੂਏ ਕਿੰਨਾ ਦੁੱਧ ਮਤਲਬ ਦਿੱਤਾ ਤੇ ਹੁਣ ਕਿੰਨਾ ਕੁ ਪਾ ਦੂਗੀ?
16 ਕਿਲੋ ਦਿੱਤਾ ਬਾਈ ਜੀ ਦੂਜੇ ਸੂਏ, ਹੁਣ 18 ਕਿਲੋ ਦੇ ਦੂ ਬਾਈ ਜੀ।
18 ਕਿਲੋ ਦੁੱਧ ਦੇ ਦੂਗੀ।
ਹਾਂਜੀ।
ਮੱਝ ਵੀ ਦੇਖ ਲਓ ਦੋਸਤੋ ਵੀ ਚੰਗੀ ਹੈਗੀ, ਪਿੱਠ ਪੁੜੇ ਤੇ ਤੁਸੀਂ ਚੈੱਕ ਕਰ ਲਓ, ਖੁੱਲਾ ਲੇਵਾ ਲੱਗਿਆ ਹੋਇਆ।
ਹਜੇ 10 ਦਿਨ ਪਏ ਆ ਜੀ।
ਹਜੇ ਕਿੰਨੇ ਕੁ ਦਿਨ ਕੱਢ ਦੂਗੀ ਬਾਈ?
10 ਦਿਨ ਲੈ ਜੂ ਬਾਈ ਜੀ, 10 ਦਿਨ।
ਹੈ 10 ਦਿਨ ਲੈ ਜੂਗੀ।
ਹਾਂਜੀ।
ਠੀਕ ਆ, ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਉਣੇ, ਪਰ ਬਾਈ ਰੇਟ ਦੱਸ।
ਰੇਟ ਮੁੱਲ 1.5 ਕਰਾ ਲਓ, 10 ਕਰਾ ਲਓ ਬਾਈ ਜੀ, 95,000 ਦੀ ਨੈਟ ਦੇਣੀ ਆ।
ਹਾਂ ਨਾ 95 ਦੀ ਦੇਣੀ ਹੈ।
ਹਾਂ ਹਾਂ ਨਾ।
ਠੀਕ ਆ, ਪਹਿਲਾਂ ਹੀ ਆਪਾਂ ਤੁਹਾਨੂੰ ਦੱਸਿਆ ਸੀ ਦੋਸਤੋ, ਇੱਕ ਮੱਝ ਤੁਹਾਨੂੰ ਕੋਲੋਂ ਦਿਖਾ ਦਈਏ ਇੱਕ ਵਾਰ। ਮੂੰਹ ਦੀ ਤੁਸੀਂ ਚੈੱਕ ਕਰ ਲਓ, ਸਿੰਗਾਂ ਦੀ ਗੋਲ ਸਿੰਗ ਹੈ। ਤੇ ਤੋੜ ਦੇ ਵੀਰੇ ਕਰਾਂ, ਤੋੜ ਕੇ ਦਿਖਾਉਣੇ ਦੋਸਤੋ।
ਮੋਹਰਾ ਕਰ ਤੋਰ ਦੇ।
ਇਹ ਦੋਸਤੋ ਜਿਹੜੀ ਹੈਗੀ ਹੈ ਨਾ ਲੇਵੇ ਦੀ ਤੁਸੀਂ ਚੈੱਕ ਕਰ ਲਓ ਇੱਕ ਵਾਰ। ਖੁੱਲਾ ਲੇਵਾ ਹਜੇ ਮੱਝ ਨੇ ਨਾ ਜਿਹੜਾ ਲੇਵਾ ਹਜੇ ਬਣਾਉਣਾ ਹੈਗਾ, ਤੇ ਥਣਾਂ ਦਾ ਗੈਪ ਹੈ ਜਿਹੜਾ ਉਹ ਵੀ ਚੰਗੀ ਵਿੱਥ ਤੇ ਲੱਗਿਆ ਹੋਇਆ ਥਣ। ਤੇ ਪਿੱਠ ਪੁੜੇ ਦੀ ਤੁਸੀਂ ਚੈੱਕ ਕਰ ਲਓ, ਪੂਰੀ ਰਾਜੀ ਮੱਝ ਹੈਗੀ, ਕਿਸੇ ਵੀ ਪਾਸੋਂ ਮੱਝ ਦੇ ਵਿੱਚ ਕੋਈ ਕਮੀ ਨਹੀਂ ਹੈਗੀ। ਜਿਹੜੀ ਆਪਾਂ ਦੱਸ ਦਈਏ ਪਹਿਲਾਂ ਵੀ ਤੁਹਾਨੂੰ ਕਿਹਾ ਹਨਾ ਵੀ ਬਰੀਡ ਹੈ ਜਿਹੜੀ ਦੁੱਧ ਵਾਲੀ ਬਰੀਡ ਹੈ ਇਹ, ਦੇਖ ਸਕਦੇ ਹੋ ਤੁਸੀਂ।
ਪਿਓਰ ਜੈਡ ਬਲੈਕ ਹੈ ਦੋਸਤੋ ਚਮੜੀ ਦੀ। ਪੂਛ ਜਿਹੜੀ ਹੈਗੀ ਤੁਸੀਂ ਇਹ ਵੀ ਚੈੱਕ ਕਰ ਲਓ ਵੀ ਅੱਧੀ ਕੁ ਗਿੱਠ ਹੈ ਜਿਹੜੀ ਉਹ ਚਿੱਟੀ ਹੈ। ਆਜੋ ਆਪਾਂ ਅਗਲਾ ਪਸ਼ੂ ਵੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਤੁਹਾਨੂੰ ਦੋਸਤੋ ਇੱਕ ਆਪਾਂ ਨਾ ਜਿਹੜਾ ਹੈਗਾ ਟੌਪ ਕੁਆਲਿਟੀ ਨੀਲੀ ਰਾਵੀ ਦੀ ਜਿਹੜੀ ਕੁੰਡੀ ਝੋਟੀ ਦਿਖਾਉਣੇ ਆ, ਬਾਈ ਤੋਂ ਲੈਣੇ ਆ ਡਿਟੇਲ ਇਹਦੀ। ਅੱਜ ਹੀ ਸੂਈ ਆ ਦੋਸਤੋ, ਇਹਦੀ ਜੇਰ ਆ ਜਿਹੜੀ ਹਜੇ ਹਨਾ ਹੁਣੀ ਪੈ ਕੇ ਹਟੀ ਆ। ਆਹ ਦੇਖ ਲਓ ਤੁਸੀਂ, ਜੇਰ ਵੀ ਇਹਦੀ ਪਈ ਆ ਇੱਥੇ, ਤੇ ਲੈਣੇ ਆ ਡਿਟੇਲ। ਹਾਂਜੀ ਬਾਈ ਜੀ, ਇਹ ਕਿਹੜੇ ਸੂਏ ਸੂਈ ਹੋਈ ਆ?
ਪਹਿਲਾ ਸੂਆ ਸੂਈ ਹੈ ਜੀ।
ਅੱਜ ਜਿਹੜੀ ਪਹਿਲਾ ਸੂਆ ਸੂਈ ਹੋਈ ਹੈ।
ਹਾਂਜੀ,
ਠੀਕ ਆ। ਤੇ ਦੰਦਾਂ ਤੋਂ ਵੀਰੇ?
ਦੋ ਦੰਦ ਆ ਜੀ।
ਠੀਕ ਆ, ਚੌਕ ਦੇ ਦੰਦ ਚੱਕੇ ਤੁਸੀਂ ਪਹਿਲਾਂ ਕਹਿ ਰਹੇ ਸੀ।
ਚੌਕ ਦੇ ਹੁਣ ਚੱਕੇ, ਹੁਣ ਚੱਕੇ।
ਠੀਕ ਹੈ। ਤੇ ਮਗਰ ਕੀ ਹੈ ਵੀ ਇਹਦੇ?
ਮਗਰ ਕੱਟੀ ਆ ਜੀ, ਨੀਲੀ ਰਾਵੀ ਪਿਓਰ ਜੀ ਕੱਟੀ।
ਕੱਟੀ ਹੈ। ਹਾਂ ਠੀਕ ਹੈ ਗੱਲ। ਆਪਾਂ ਤੁਹਾਨੂੰ ਦੋਸਤੋ ਮੱਝ ਨਾ ਜਿਹੜੀ ਝੋਟੀ ਹੈ ਪਹਿਲੇ ਸੂਏ ਸੂਈ ਹੋਈ ਹੈ, ਨੀਲੀ ਰਾਵੀ ਦੀ, ਨੇੜੇ ਹੋ ਕੇ ਦਿਖਾ ਦਈਏ ਆਪਾਂ।
ਦੇਖ
ਤੇ ਆਹ ਕੱਟੀ ਨੂੰ ਇਹਨੇ ਜਨਮ ਦਿੱਤਾ। ਅੱਖਾਂ ਜਿਹੜੀਆਂ ਹੈਗੀਆਂ ਚਿੱਟੀਆਂ ਨੇ ਦੋਸਤੋ, ਸਿੰਗ ਆ ਜਿਹੜਾ ਤੁਸੀਂ ਦੇਖ ਸਕਦੇ ਹੋ ਕੁੰਡਾ ਸਿੰਗ ਹੈਗਾ। ਤੇ ਲੈ ਵੀ ਤੋਰ ਦੇ ਕਰਾਂ, ਜਿਵੇਂ ਆਪਾਂ ਕਹਿ ਦਈਏ ਵੀ ਨਿਸ਼ਾਨੀਆਂ ਜਿਹੜੀਆਂ ਪੂਰੀਆਂ ਨੀਲੀ ਰਾਵੀ ਦੀਆਂ ਕੰਪਲੀਟ ਕਰਦੀ ਹੈ ਝੋਟੀ। ਸਿੰਗਾਂ ਦੀ ਬਣਤਰ ਆ ਦੋਸਤੋ ਜਿਹੜੀ ਬਹੁਤ ਹੀ ਜ਼ਿਆਦਾ ਸੋਹਣੀ ਆ, ਅੱਜ ਸੂਈ ਹੋਈ ਹੈ। ਤੇ ਬਾਈ ਕਿੰਨਾ ਕੁ ਦੁੱਧ ਪਾ ਦੂਗੀ?
ਦੇ ਦੂਗੀ ਜੀ 12-13 ਕਿਲੋ ਦੁੱਧ।
ਠੀਕ ਆ। ਤੇ ਜੇ ਆਪਾਂ ਹੁਣ ਗੱਲ ਕਰੀਏ ਵੀ ਇਹਦੀ ਰੇਟ ਦੀ?
ਰੇਟ ਮੁੱਲ 85,000, 80 ਦੀ ਦੇ ਦਾਂਗੇ ਜੀ।
ਅੱਛਾ, 85,000 ਮੁੱਲ ਕਰਦੇ ਆ ਵੀਰ, ਤੇ ਜਿਹੜਾ ਦੇਣੀ ਹੈ ਮੱਝ ਇਹ 80,000 ਰੁਪਏ ਦੀ ਦੇਣੀ ਹੈ ਦੋਸਤੋ।
80,000 ਦੀ ਦੇ ਦਾਂਗੇ।
ਤੇ ਆ ਇਹਦਾ ਜਿਹੜਾ ਹੈਗੀ ਹੈ ਥਣਾਂ ਦੀ ਬਣਾਵਟ ਆ, ਤੁਸੀਂ ਚੈੱਕ ਕਰ ਸਕਦੇ ਹੋ। ਅੱਜ ਸੂਈ ਝੋਟੀ ਹੈ ਇਹ। ਬਾਕੀ ਬਈ ਮੌਕੇ ਤੇ ਮਾਨਤਾਨ ਹੋ ਜਾਊਗਾ?
ਕੋਈ ਨਹੀਂ, ਕਰ ਦਿਆਂਗੇ ਜੀ, ਘਰੇ ਆਊਗਾ ਚੱਲ ਕੇ ਮਾਣ ਤਾਨ ਤਾਂ ਕਰਨਾ ਪਊਗਾ ਜੀ।
ਠੀਕ ਹੈ, ਠੀਕ ਹੈ। ਹਾਂਜੀ ਬਾਈ ਜੀ, ਜਿਹੜੀ ਆਹ ਆਪਾਂ ਬੈੜਾਂ ਖੜੀਆਂ ਹਨਾ ਤਿੰਨੇ ਇਹ, ਤੇ ਇਹ ਕਿਹੜੇ ਕਿਹੜੇ ਸੂਏ ਸੂਣਾ ਇਹਨਾਂ ਨੇ?
ਹਾਂਜੀ, ਪਹਿਲਾ ਸੂਆ ਜੀ ਤਿੰਨੇ।
ਤਿੰਨੇ ਪਹਿਲੇ ਸੂਏ ਸੂਣਾ ਹੈਗਾ।
ਹਾਂਜੀ ਹਾਂਜੀ,
ਠੀਕ ਹੈ। ਤੇ ਇਹਦੇ ਕਿੰਨੇ ਕੁ ਦਿਨ ਰਹਿ ਗਏ ਬਈ ਜਿਹੜੀ ਆਹ ਬੈੜ?
ਇਹਦੇ ਹਫ਼ਤਾ ਰਹਿ ਗਿਆ ਜੀ।
ਹਫਤਾ 10 ਦਿਨ ਲੈ ਜੂਗੀ।
ਹਾਂਜੀ, ਤੋਰੀ।
ਠੀਕ ਹੈ। ਲੈ ਵੀ ਤੋਰੀ ਕਰਾਂ। ਤੇ ਬਈ ਇਹਦਾ ਫਿਰ ਮੁੱਲ ਕਿੰਨਾ ਕਰਤਾ?
ਇਹਦਾ ਮੁੱਲ 45,000 ਹੈ ਜੀ।
45,000। ਤੇ ਹਾਂ ਨਾ ਵੀ ਮਤਲਬ ਕਿੰਨੇ ਦੀ ਦੇਵੋਗੇ?
ਹਾਂਜੀ, 42 ਦੀ ਦੇਣੀ ਆ। ਹਾਂ ਨਾ ਜੀ।
42,000 ਦੀ ਦੇਵੋਗੇ।
ਹਾਂਜੀ,
ਤੇ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਦੇ ਦੂਗੀ 16 ਕਿਲੋ ਜੀ।
ਦੋਸਤੋ 15-16 ਕਿਲੋ ਦੁੱਧ ਦੀ ਆਸ ਹੈ। ਜਿਹੜਾ ਥਣ ਕੁਆਲਿਟੀ ਹੈ ਉਹ ਵੀ ਬਹੁਤ ਵਧੀਆ, ਤੁਸੀਂ ਦੇਖ ਲਓ ਇੱਕ ਵਾਰ। ਆਪਾਂ ਹਜੇ ਲੇਵਾ ਇਹਨੇ ਬਣਾਉਣਾ ਹੈਗਾ। ਕਿੰਨੇ ਕੁ ਦਿਨ ਕੱਢ ਦੂਗੀ ਬਾਈ?
ਹਫ਼ਤਾ 10 ਦਿਨ ਲੈ ਜੂ ਜੀ ਇਹ।
ਠੀਕ ਹੈ। ਪਹਿਲਾਂ ਜਿਵੇਂ ਆਪਾਂ ਹਨਾ ਪਸ਼ੂ ਦਾ ਪਤਾ ਲੱਗ ਜਾਂਦਾ ਦੋਸਤੋ ਵੀ ਹਫਤਾ 10 ਦਿਨ ਤਾਂ ਲੈ ਜਾਊਗੀ। ਤੇ ਦੁੱਧ ਜਿਹੜਾ ਆਪਾਂ ਮੰਨ ਕੇ ਚੱਲ ਗਏ ਵੀ 15 ਕਿਲੋ ਦੁੱਧ ਪਹਿਲੇ ਸੂਏ ਇਹੋ ਜਿਹੀਆਂ ਵਹਿੜਾਂ ਨੂੰ ਕੋਈ ਮਾਮੂਲੀ ਗੱਲ ਹੁੰਦੀ ਹੈ। ਤੇ ਆਜੋ ਆਪਾਂ ਅਗਲਾ ਪਸ਼ੂ ਵੀ ਤੁਹਾਨੂੰ ਦਿਖਾਉਣੇ ਆ। ਤੇ ਬਾਈ ਆਹ ਜਿਹੜਾ ਆ ਗਿਆ ਆਪਣੇ ਅਗਲੀ ਵਹਿੜ ਆ ਗਈ,
ਹਾਂਜੀ, ਇਹ ਵੀ ਪਹਿਲਾ ਸੂਆ ਜੀ।
ਇਹ ਵੀ ਪਹਿਲਾ ਸੂਆ।
ਹਾਂਜੀ,
ਠੀਕ ਆ। ਤੇ ਇਹ ਕਿੰਨੇ ਕੁ ਦਿਨ ਕੱਢ ਦੂਗੀ ਬਾਈ?
ਇਹ 15 ਦਿਨ ਲੈ ਜੂ ਜੀ।
15 ਦਿਨ ਕੱਢ ਦੂਗੀ ਹੈ।
ਹਾਂਜੀ,
ਠੀਕ ਹੈ। ਦੇਖ ਲਓ ਦੋਸਤੋ ਥਣਾਂ ਦੀ ਜਿਹੜੀ ਹੈਗੀ ਨਾ, ਜਦੋਂ ਲੇਵਾ ਪੂਰਾ ਬਣ ਗਿਆ, ਹਜੇ ਕੱਚੀਆਂ ਨੇ ਵਹਿੜਾਂ, ਤੇ ਥਣਾਂ ਜਿਹੜਾ ਹੈ ਬਿਖਰਮਾ ਬਿਖਰਮਾ ਕਰ ਜੂਗੀ, ਐ ਨਹੀਂ ਹੈਗਾ ਕਿਸੇ ਪਾਸੋਂ ਆਪਾਂ ਥੋੜੀਆਂ ਜਿਹੀਆਂ ਵਹਿੜਾਂ ਜਿਵੇਂ ਤੁਹਾਨੂੰ ਪਤਾ ਹੁੰਦਾ ਅੱਚ ਵੀ ਕਰਦੀਆਂ ਹੁੰਦੀਆਂ ਹਨਾ। ਆਪਾਂ ਨੇੜੇ ਹੋ ਕੇ ਤੁਹਾਨੂੰ ਦਿਖਾ ਦਈਏ।
ਆਪਾਂ ਥੱਲੇ ਕੈਮਰਾ ਲਾ ਦਈਏ, ਆਹ ਦੇਖ ਲਓ ਤੁਸੀਂ, ਕੱਚੀਆਂ ਵਹਿੜਾਂ ਨੇ ਇਹ ਤਿੰਨੇ ਦੀਆਂ ਤਿੰਨੇ।
ਉਹ ਵੀ।
ਤੇ ਅਗਲੀ ਵੀ ਆਪਾਂ ਤੋਰ ਕੇ ਦਿਖਾਉਣੇ ਆ। ਤੇ ਬਾਈ ਦੀਪ, ਜਿਹੜੀ ਆਹ ਤੀਜੀ ਵਹਿੜ ਆ ਗਈ ਹਨਾ, ਤੇ ਇਹਦੇ ਕਿੰਨੇ ਕੁ ਦਿਨ ਰਹਿੰਦੇ ਹੈਗੇ?
ਹਾਂਜੀ। ਇਹਦੇ 15 ਦਿਨ ਇਹਦੇ ਰਹਿੰਦੇ ਆ ਜੀ।
15 ਕੁ ਦਿਨ ਲੈ ਜਾਊਗੀ।
ਹਾਂਜੀ।
ਠੀਕ ਹੈ। ਤੇ ਇਹਦਾ ਕੀ ਮੁੱਲ ਕਰਤਾ?
ਇਹਦਾ ਮੁੱਲ ਤਾਂ 45,000 ਹੈ ਜੀ, ਤੇ ਦੇਣੀ 42 ਦੀ ਹੈ ਜੀ।
ਠੀਕ ਹੈ, 42,000 ਦੀ।
ਹਾਂਜੀ।
ਤੇ ਜਿਹੜੀ ਆਪਾਂ ਦੂਜੀ ਉਹ ਵਹਿੜ, ਉਹਦਾ
ਉਹਦਾ ਵੀ ਤਿੰਨਾਂ ਦਾ ਇੱਕੋ ਰੇਟ ਹੀ ਹੈ ਜੀ।
ਬਸ ਇੱਕੋ ਰੇਟ ਆ।
ਹਾਂਜੀ।
ਠੀਕ ਆ। ਲੈ ਵੀ ਇੱਧਰ ਕਰਦੇ ਕਰਾਂ, ਤੋਰ ਦੇ ਕਰਾਂ ਹੁਣ।
ਤੋਰ ਦੇ ਇੱਧਰ।
ਦੋਸਤੋ ਆਪਾਂ ਦੱਸ ਦਈਏ, ਤਿੰਨਾਂ ਵਹਿੜਾਂ ਦਾ ਇੱਕੋ ਰੇਟ ਹੈ, 42-42 ਹਜ਼ਾਰ ਦੀਆਂ ਦੇਣੀਆਂ ਨੇ। ਥਣਾਂ ਦੀ ਆਪਾਂ ਨੇੜੇ ਹੋ ਕੇ ਲੇਵਾ ਤੁਹਾਨੂੰ ਚੈੱਕ ਕਰਾ ਦਈਏ। ਜਿਵੇਂ ਬਾਈ ਕਹਿੰਦਾ 15 ਕੁ ਦਿਨ ਲੈ ਜਾਊਗੀ ਹਨਾ, ਤੇ 15 ਦਿਨ ਤਾਂ ਲੈ ਹੀ ਜਾਣਾ ਇਹਨੇ, 10-15 ਦਿਨ ਕੱਢ ਦੂਗੀ। ਤੋਰਲਾ ਤੋਰਲਾ ਕਰਾਂ ਅੱਗੇ। ਆਹ ਦੇਖ ਲਓ ਤੁਸੀਂ, ਨੇੜੇ ਹੋ ਕੇ ਆਪਾਂ ਕੈਮਰਾ ਲਾ ਦਈਏ। ਵੀਡੀਓ ਅੱਜ ਵਾਲੀ ਲੰਮੀ ਜ਼ਰੂਰ ਹੋ ਜੂ ਦੋਸਤੋ, ਤੇ ਵੀਡੀਓ ਨੂੰ ਪੂਰਾ ਦੇਖਿਓ। ਤੇ ਰੇਟ ਹੈ ਜਿਹੜੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ, ਤਿੰਨੇ ਵੈੜਾਂ ਦਾ 45-45 ਹਜ਼ਾਰ ਰੁਪਈਆ ਕਰਦੇ ਆ ਮੁੱਲ, ਤੇ 42-42 ਹਜ਼ਾਰ ਦੀਆਂ ਦੇਣੀਆਂ ਨੇ। ਲੈ ਵੀ ਦੋਸਤੋ, ਹੁਣ ਆਪਾਂ ਆ ਗਏ ਦੂਜੇ ਘਰੇ ਹਨਾ, ਤੇ ਇੱਥੋਂ ਜਿਹੜੇ ਡੰਗਰ ਵਿਕਾਊ ਨੇ ਤੁਸੀਂ ਦੇਖ ਲਓ ਹਨਾ। ਬਾਈ ਵੀ ਜਿਹੜੇ ਇੱਥੇ ਵੀਰਾਂ ਦਾ ਸਾਂਝਾ ਕੰਮ ਆ ਹਨਾ, ਤੇ ਇੱਥੋਂ ਵਾਲੇ ਪਸ਼ੂਆਂ ਦੀ ਆਪਾਂ ਬਾਈ ਜਸਕਰਨ ਤੋਂ ਲੈਂਦੇ ਆ ਡਿਟੇਲ, ਕਿਹੜੇ ਕਿਹੜੇ ਪਸ਼ੂ ਵਿਕਾਊ ਨੇ ਹਨਾ। ਇੱਥੇ ਆਪਣੇ ਕੋਲੇ ਜਿਹੜੇ ਡੰਗਰ ਵਿਕਾਊ ਨੇ, ਤੇ ਇਹ ਆਪਾਂ ਬਾਈ ਜਸਕਰਨ ਤੋਂ ਜਾਣਕਾਰੀ ਲਵਾਂਗੇ। ਹਾਂ ਬਾਈ ਜਸਕਰਨ, ਜਿਹੜੀ ਆਹ ਝੋਟੀ ਆ ਹਨਾ, ਇਹਦੀ ਕੀ ਡਿਟੇਲ ਹੈ?
ਹਾਂਜੀ, ਇਹ ਪਹਿਲਾ ਸੂਆ ਵੀਰੇ।
ਪਹਿਲਾ ਸੂਆ।
ਹਾਂਜੀ ਹਾਂਜੀ।
ਠੀਕ ਆ,
ਹੁਣ 3 ਦਿਨ ਹੋ ਗਏ ਸੂਈ ਨੂੰ ਅੱਜ ਜੀ, ਤੀਜਾ ਦਿਨ ਆ ਸੂਈ ਨੂੰ।
3 ਦਿਨ ਹੋ ਗਏ। ਤੇ ਮਗਰ ਕੀ ਹੈ?
ਮਗਰੇ ਤੇ ਕੱਟੀ ਹੈ ਜੀ।
ਕੱਟੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਦੁੱਧ ਕਿੰਨਾ ਹੁਣ ਬਾਈ?
ਦੁੱਧ 10 ਕਿਲੋ ਬੋਲਾ ਹੁਣ ਜੀ।
10 ਕਿਲੋ ਬੌਲਾ ਹੈਗਾ।
ਹਾਂਜੀ ਹਾਂਜੀ।
ਠੀਕ ਆ। ਤੇ ਇਹਦਾ ਮੁੱਲ ਕਿੰਨਾ ਕਰਤਾ?
ਮੁੱਲ ਤਾਂ ਜੀ 85 ਕਰਦੇ ਆ, 80,000 ਦੀ ਛੋੜਨੀ ਹੈ ਬਸ।
80,000 ਦੀ ਛੱਡਣੀ ਹੈ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ, ਝੋਟੀ ਆਪਾਂ ਦੇਖ ਲਓ ਹਨਾ, ਸਿੰਗਾਂ ਦੀ ਚੈੱਕ ਕਰਾ ਦਈਏ। ਲੈ ਵੀ ਤੋਰ ਦੇ ਕਰਾਂ।
ਜੀ।
ਲੈ ਵੀ ਦੋਸਤੋ, ਆਪਾਂ ਝੋਟੀ ਤੁਹਾਨੂੰ ਤੋਰ ਕੇ ਦਿਖਾ ਦਈਏ, ਲੇਵਾ ਤੁਹਾਨੂੰ ਮੂਹਰੋਂ ਚੈੱਕ ਕਰਾ ਦਈਏ।
ਐਂ ਕੱਢ ਲੰਮੀ।
ਪਿਛਲੇ ਥਣ ਬਿਖਰਵੇਂ ਤੁਸੀਂ ਦੇਖ ਲਓ ਹਨਾ ਲੱਗੇ ਹੋਏ ਨੇ। ਤੇ ਜਿਹੜੀ ਪਿੱਠ ਪੁੜੇ ਦੀ ਬਣਤਰ ਆ ਦੋਸਤੋ, ਉਹ ਵੀ ਤੁਸੀਂ ਦੇਖ ਲਓ ਹਨਾ। ਸ਼ਾਹ ਕਾਲੇ ਰੰਗ ਦੀ ਝੋਟੀ ਹੈ, ਕੁੰਡਾ ਸਿੰਗ ਹੈ। ਤੇ ਲੇਵੇ ਦੀ ਆਪਾਂ ਫੇਰ ਇੱਕ ਵਾਰ ਤੁਹਾਨੂੰ ਕੈਮਰੇ ਤੋਂ ਥੋੜਾ ਜਿਹਾ ਘਬਰਾਉਂਦੀ ਹੈ। 80,000 ਰੁਪਏ ਦੀ ਬਾਈ ਕਹਿੰਦਾ ਦੇਣੀ ਆ। ਇਹ ਦੇਖ ਲਓ ਤੁਸੀਂ ਲੇਵਾ ਮੱਝ ਦਾ। ਤੇ ਜਿਹੜੀ ਵੀਡੀਓ ਆ ਦੋਸਤੋ, ਇਹ 4 ਵਜੇ ਦੀ ਵੀਡੀਓ ਆ ਜਿਹੜੀ ਆਪਾਂ ਹੁਣ ਬਣਾ ਰਹੇ ਹੈਗੇ। ਤੇ ਆਜੋ ਆਪਾਂ ਅਗਲੇ ਡੰਗਰ ਦੀ ਜਾਣਕਾਰੀ ਲੈਂਦੇ ਆ ਬਾਈ ਤੋਂ। ਤੇ ਬਾਈ ਜਸਕਰਨ, ਹੁਣ ਆਪਣਾ ਆ ਗਿਆ ਜਿਹੜਾ ਦੂਜੀ ਮੱਝ ਆ ਗਈ ਹਨਾ, ਤੇ ਇਹ ਜਿਹੜੀ ਕਿਹੜੇ ਸੂਈ ਹੋਈ ਹੈ ਕਿ ਸੂਣਾ ਇਹਨੇ?
ਹਾਂਜੀ ਹਾਂਜੀ। ਇਹ ਗੱਭਣ ਆ ਜੀ, ਹਜੇ ਲੈ ਜੂ, ਹਫਤਾ ਲੈ ਜੂ ਜੀ।
ਹਫਤਾ ਲੈ ਜਾਊਗੀ।
ਹਾਂਜੀ ਹਾਂਜੀ।
ਠੀਕ ਆ ਦੋਸਤੋ, ਸਿੰਗਾਂ ਦੀ ਤੁਸੀਂ ਦੇਖ ਲਓ, ਇਹ ਵੀ ਮੱਝ ਹੈ ਜਿਹੜੀ ਸੋਹਣੇ ਸਿੰਗ ਦੀ ਹੈਗੀ, ਤੇ ਤੋਰ ਕੇ ਦਿਖਾਉਣੇ ਆ। ਤੇ ਬਾਈ ਇਹਦਾ ਮੈਨੂੰ ਐਂ ਦੱਸ ਵੀ ਹੁਣ ਇਹਦਾ ਮੁੱਲ ਕਿੰਨਾ ਕਰਤਾ?
ਇਹਦਾ ਮੁੱਲ ਤਾਂ ਜੀ 85 ਇਹਦਾ ਕਰਦੇ ਜੀ।
85 ਇਹਦਾ ਕਰਦੇ ਹੋ।
ਹਾਂਜੀ ਹਾਂਜੀ।
ਠੀਕ ਆ। ਲੈ ਵੀ ਦੋਸਤੋ, ਵਾਜਬ ਰੇਟ ਦੀਆਂ ਮੱਝਾਂ ਨੇ। ਕਿੰਨਾ ਕੁ ਦੁੱਧ ਪਾ ਦੂ ਜਸਕਰਨ?
ਦੁੱਧ ਨੇ ਪਹਿਲਾਂ ਨੇ ਦਿੱਤਾ ਜੀ 11-12 ਕਿਲੋ, ਐਤਕੀ 14 ਸੇਰ ਦੀ ਗਾਰੰਟੀ ਤੇ ਦੇ ਦਾਂਗੇ।
14 ਕਿਲੋ। ਦੋਸਤੋ ਜਿਹੜੀ ਥਣਾਂ ਦੀ ਕੁਆਲਿਟੀ ਵੀ ਆਪਾਂ ਦੇਖ ਲਓ ਹਨਾ, ਲੇਵਾ ਜਿਹੜਾ ਖੁੱਲਾ ਲੇਵਾ ਹੈ ਮੱਝ ਦਾ, ਕੋਈ ਐ ਨਹੀਂ ਹੈਗਾ ਤੰਗ ਲੇਵੇ ਦੀ ਹਨਾ।
ਦੁੱਧ ਵੀ ਚੰਗਾ ਪਾ ਦੂਗੀ। ਇੱਕ ਵਾਰ ਥੋੜਾ ਘਣਾ ਤਾਂ ਆਪਾਂ ਕਹਿ ਸਕਦੇ ਹਾਂ ਵੀ ਭਲੂਣ ਹੋ ਜਾਂਦੀ ਹੈਗੀ। ਤੇ ਖੜਾ ਲਾ ਬਈ, ਖੜਾ ਲਾ ਕਰਾਂ ਆਪਾਂ ਚੰਗੀ ਤਰ੍ਹਾਂ ਜਿਹੜੀ ਚੈੱਕ ਕਰਾ ਦਈਏ। ਮੁੰਡੇ ਪੈਰ ਧਰ ਲਿਆ, ਚੱਲ ਕੋਈ ਗੱਲ ਨਹੀਂ। ਆਹ ਦੇਖ ਲਓ ਤੁਸੀਂ ਦੋਸਤੋ, ਸੂਣ ਦਾ ਕਰਕੇ ਥੋੜੀ ਘਣੀ ਭਲੂਣ ਤਾਂ ਹੈਗੀ ਹੈ, ਪਰ ਝੋਟੀ ਹੈ ਜਿਹੜੀ ਆਪ ਹੀ ਤੁਹਾਡੀਆਂ ਨਿਗਾਹ ਦੱਸਦੀ ਹੋਊਗੀ, ਚੰਗੀ ਝੋਟੀ ਹੈਗੀ। ਤੇ ਆਜੋ ਬੰਨਦੇ ਬਈ, ਦੂਜੇ ਪਸ਼ੂ ਦੀ ਜਿਹੜੀ ਹੈਗੀ ਜਾਣਕਾਰੀ ਲੈਣੇ ਆ। ਬਣਤਰ ਆ ਜਿਹੜੀ ਹਰ ਇੱਕ ਪਸ਼ੂ ਦੀ ਹੈ ਜਿਹੜੀ ਚੰਗੀ ਬਣਤਰ ਆ ਦੋਸਤੋ, ਐ ਨਹੀਂ ਹੈਗਾ ਵੀ ਕੋਈ ਵੀ ਡੰਗਰ ਹੈ ਜਿਹੜਾ ਦੁੱਧ ਵਾਲਾ ਨਾ ਹੋਵੇ। ਲੈ ਵੀ ਦੋਸਤੋ, ਤੁਹਾਨੂੰ ਹੁਣ ਇੱਕ ਮੱਝ ਦਿਖਾਉਣੇ ਆ ਚੰਗੇ ਵੇਟ ਵਾਲੀ, ਕੱਦ ਕਾਠ ਆ ਜਿਹੜਾ ਚੰਗਾ ਦੋਸਤੋ, ਮੂੰਹ ਦੀ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਮੱਝ ਹੈ। ਤੇ ਬੂਰੀ ਮੱਝ ਦੇ ਨਾਲ ਖੜੀ ਹੈ ਜਿਹੜੀ ਇੱਧਰਲੇ ਪਾਸੇ ਨੂੰ ਝਾਕੀ ਜਾਂਦੀ ਹੈ ਕੈਮਰੇ ਕੰਨੀ ਨੂੰ। ਦੋਸਤੋ ਤੁਸੀਂ ਦੇਖ ਲਓ, ਇੱਕ ਸਿੰਗ ਜਮਾ ਕੁੰਡਾ ਤੇ ਇੱਕ ਥੋੜਾ ਜਿਹਾ ਨਾ ਜਿਵੇਂ ਆਪਾਂ ਕਹਿ ਦਈਏ ਵੀ ਟੁੱਟਿਆ ਹੋਇਆ ਸਿੰਗ ਹੈ ਤੇ ਪਿੱਛੇ ਨੂੰ ਮੁੜਿਆ ਹੋਇਆ। ਬਾਈ ਜਸਕਰਨ, ਜਿਹੜੀ ਇਹ ਕਿਹੜੇ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ ਸੂਗੀ ਵੀ।
ਠੀਕ ਹੈ, ਦੂਜੇ ਸੂਏ ਸੂਣਾ ਹੈਗਾ।
ਦੂਜੇ ਸੂਗੀ, ਹਾਂਜੀ।
ਪਹਿਲੇ ਸੂਏ ਕਿੰਨਾ ਦੁੱਧ ਪਾਇਆ?
ਪਹਿਲੇ ਸੂਏ 15 ਕਿਲੋ ਦਿੱਤਾ ਸੀ, ਪਹਿਲੇ ਸੂਏ ਵੇਖੀ ਸੀ ਮਾਲਕਾਂ ਕੋਲੇ ਜੀ।
ਅੱਛਾ,
ਹਾਂ, ਤੇ ਉਦੋਂ ਵੇਚਦੇ ਨਹੀਂ ਸੀ, ਹੋਰ ਝੋਟੀ ਲਈ ਸੀ, ਅਸੀਂ ਆਖਿਆ ਇਹ ਵੀ ਦੇ ਦਿਓ, ਦਿੱਤੀ ਨਹੀਂ ਉਹਨਾਂ ਨੇ।
ਦਿੱਤੀ ਨਹੀਂ, ਹੁਣ ਇਹਨਾਂ ਨੇ ਸੇਲ ਕਰਤੀ।
ਹਾਂ ਹਾਂ, ਇੱਕ ਸੇਲ ਕਰ ਲਈ, ਇੱਕ ਅਸੀਂ ਲੈ ਆਂਦੀ ਜੀ।
ਠੀਕ, ਲਿਆਂਦੀ।
ਹਾਂਜੀ, ਐਤੀ 17-18 ਕਿਲੋ ਦੀ ਓਟ ਤੇ ਦੇ ਦਾਂਗੇ ਆਪਾਂ, ਚਵਾ ਕੇ ਵੀ ਦੇ ਦਾਂਗੇ, ਸਵਾ ਕੇ।
ਤੇ ਹੁਣ ਕਿੰਨਾ ਦੁੱਧ ਪਾ ਦੂਗੀ? ਸਵਾ ਕੇ ਵੀ ਦੇ ਦੋਗੇ, ਚਵਾ ਕੇ ਵੀ ਦੇ ਦੋਗੇ 17-18 ਕਿਲੋ ਦੁੱਧ।
ਹਾਂ
ਲੈ ਵੀ ਹੁਣ ਤੋੜ ਕੇ ਦਿਖਾ ਦੇ ਬਾਈ ਜੀ।
ਹਾਂ, ਮਿਣ ਕੇ ਦੇ ਦਾਂਗੇ।
ਦੋਸਤੋ ਮੂੰਹ ਦੀ ਹੈ ਨਾ ਜਿਹੜੀ ਝੋਟੀ, ਬਹੁਤ ਹੀ ਚੰਗੇ, ਜਿਵੇਂ ਆਪਾਂ ਕਹਿ ਦਈਏ ਸੋਹਣਾ ਮੂੰਹ ਹੈਗਾ ਝੋਟੀ ਦਾ। ਤੇ ਤੋੜ ਕੇ ਦਿਖਾਉਣੇ ਹੈਗੇ ਸਾਰੇ ਪਸ਼ੂ ਆ ਜਿਹੜੇ ਰੇਟ ਦੇ ਆਪਾਂ ਜੇ ਦੇਖੀਏ ਰੇਟ ਵੀ ਵਾਜਬ ਰੇਟ ਦੀਆਂ ਨੇ ਹਨਾ ਮੱਝਾਂ। ਜਿਵੇਂ ਆਹ ਦੇਖ ਲਓ ਤੁਸੀਂ, ਇੱਧਰਲਾ ਸਾਈਡ ਪੋਜ ਦੇਖ ਲਓ ਮੱਝ ਦਾ, ਕਿਸੇ ਪਾਸੋਂ ਵੀ ਕੋਈ ਮਾੜੀ ਮੱਝ ਨਹੀਂ ਹੈਗੀ। ਹਜੇ ਤਾਂ ਇਹ ਕਿੰਨੇ ਕੁ ਦਿਨ ਲੈ ਜਾਊਗੀ ਜਸਕਰਨ?
ਹਫਤਾ ਪਿਆ ਜੀ ਇਹਦਾ।
ਹਫਤਾ ਲੈ ਜਾਊਗੀ ਦੋਸਤੋ, ਤੁਸੀਂ ਦੇਖ ਸਕਦੇ ਹੋ। ਅੱਗੇ ਲੈ ਜਾ ਬਾਈ, ਕੋਈ ਗੱਲ ਨਹੀਂ, ਸਮਾਰ ਕੇ ਤੋੜ ਕੇ ਦਿਖਾਵਾਂਗੇ ਆਪਾਂ। ਮੱਝ ਆ ਜਿਹੜੀ ਬਹੁਤ ਹੀ ਚੰਗੇ ਪਿੱਠ ਪੁੜੇ ਵਾਲੀ ਮੱਝ ਆ ਦੋਸਤੋ, ਕੱਦ ਕਾਠ ਹੈ ਜਿਹੜਾ ਬਹੁਤ ਚੰਗਾ ਕੱਦ ਕਾਠ ਹੈ ਹੀ ਨਹੀਂ ਹੈਗਾ ਕੋਈ ਵੀ। ਵੀਡੀਓ ਇੱਕ ਹੋਰ ਦੱਸਦਾ ਮੈਂ ਵੀ ਆਪਾਂ ਜ਼ੂਮ ਜਾਮ ਨਹੀਂ ਕਰਦੇ ਹੁੰਦੇ, ਕਿਉਂਕਿ ਬਹੁਤ ਘੱਟ ਲੋੜ ਪੈਂਦੀ ਆਪਾਂ ਨੂੰ ਵੀ ਪਸ਼ੂ ਆ ਜਿਹੜਾ ਆਪਾਂ ਸਾਫ਼ ਤੋਰ ਕੇ ਦਿਖਾਈਏ, ਵੀ ਪਸ਼ੂ ਆ ਜਿਹੜਾ ਵੀਡੀਓ ਦੇ ਵਿੱਚ ਓਡਾ ਕੀ ਲੱਗੇ ਜਿੱਡਾ ਕਿ ਹੁੰਦਾ ਹੈਗਾ। ਤੁਸੀਂ ਆਹ ਦੇਖ ਲਓ ਹਨਾ ਬਾਈ, ਮੋੜਾਂਗੇ ਇੱਕ ਵਾਰੀ ਹੋਰ ਦਿਖਾਵਾਂਗੇ ਆਪਾਂ। ਇਹ ਆਹ ਦੇਖ ਲਓ ਲੇਵੇ ਦੀ, ਲੈ ਜਾ ਬਾਈ, ਕੋਈ ਗੱਲ ਨਹੀਂ। ਆਹ ਦੇਖ ਲਓ ਤੁਸੀਂ ਦੋਸਤੋ, ਲੇਵਾ ਦੇਖ ਲਓ, ਬੜਾ ਸਾਫ ਸੁਥਰਾ ਲੇਵਾ ਮੱਝ ਦਾ, ਕੱਲਾ ਕੱਲਾ ਥਣ ਲੱਗਿਆ ਹੋਇਆ ਹੈਗਾ ਲੇਵੇ ਨੂੰ। ਤੇ ਜਾਤ ਕੁਆਲਿਟੀ ਦੇ ਵਿੱਚ ਜਿਹੜੇ ਹੈਗੇ ਚੰਗਾ ਪਸ਼ੂ ਆ ਜਾਂਦਾ। ਸਿੰਗਾਂ ਤੋਂ ਤੁਸੀਂ ਚੈੱਕ ਕਰ ਲਈ ਹੋਊਗੀ, ਜਿਹੜੀ ਹੈਗੀ ਤਸੱਲੀ ਹੈ ਤੁਸੀਂ ਆਪ ਇੱਥੇ ਆ ਕੇ ਹਰ ਇੱਕ ਨਾਗ ਦੀ ਕਰਨੀ ਹੈ ਦੋਸਤੋ। ਤੇ ਕਿੰਨਾ ਕਰਤਾ ਇਹਦਾ?
ਰੇਟ ਤਾਂ 1.5 ਕਰਦੇ ਜੀ।
1,05,000।
ਹਾਂਜੀ ਹਾਂਜੀ।
ਹਾਂ ਨਾਲ ਹੀ ਦੱਸ ਤੇਰੇ ਜਿਹੇ ਜਿਹੇ ਰੇਟ ਹੁੰਦੇ।
ਨਹੀਂ, ਆਪਾਂ ਲੋਕਾਂ ਨੂੰ ਡੇਢ ਨਹੀਂ ਮੰਗਿਆ ਜੀ, ਡੇਢ ਮੰਗ ਲਈ ਕੀ ਫਾਇਦਾ, ਮੰਗੀ ਜਾਂਦੇ ਆ ਜੀ ਝੋਟੀਆਂ ਦਾ। ਆਪਾਂ ਵੇਚਣਾ ਕਰ ਮਾਨਤਾਨ ਕਰ ਦਾਂਗੇ ਜੀ।
ਸਹੀ ਗੱਲ, ਠੀਕ ਹੈ। ਇੱਕ ਬਾਈ ਜਸਕਰਨ, ਜਿਹੜੀ ਆਹ ਬੂਰੇ ਰੰਗ ਦੇ ਵਿੱਚ ਝੋਟੀ ਖੜੀ ਹੈ ਹਨਾ, ਤੇ ਇਹਦੀ ਸਾਨੂੰ ਡਿਟੇਲ ਦੱਸ ਵੀ ਇਹ ਕਿੰਨਾ ਕੁ ਦੁੱਧ ਪਾਈ ਮਤਲਬ ਪਾ ਦੂਗੀ।
ਹਾਂਜੀ ਹਾਂਜੀ।
ਇਹ ਪਹਿਲੇ ਨੇ ਦਿੱਤਾ ਜੀ 12 13, ਐਤਕੀ 15 ਕਿਲੋ ਦੀ ਗਾਰੰਟੀ ਤੇ ਚਵਾ ਕੇ ਵੀ ਦੇ ਦਾਂਗੇ। 12 ਕਿਲੋ ਹੁਣ ਬੋਲਾ 4 ਦਿਨਾਂ ਦੀ ਸੂਈ ਥੱਲੇ ਜੀ।
4 ਦਿਨਾਂ ਦੀ ਸੂਈ ਥੱਲੇ 12 ਕਿਲੋ ਹੈਗਾ।
ਹਾਂ, 12 ਤਾਂ ਹੁਣ ਵੀ ਚਵਾ ਦਾਂਗੇ ਜੇ ਹਫਤਾ ਠਹਿਰ ਕੇ।
ਨਾ ਮੰਨ ਯਾਰ ਵੀ 10 ਕਿਲੋ ਤਾਂ ਹੈਗਾ ਹੀ ਹੈਗਾ।
ਨਹੀਂ ਜੀ, 12 ਹੁਣ ਮਿਣ ਕੇ ਦੇ ਦਾਂਗੇ।
ਠੀਕ ਆ।
ਹਾਂਜੀ।
ਤੇ ਦੂਜੇ ਸੂਏ ਨੇ ਹਜੇ ਮਤਲਬ ਜਿਵੇਂ ਕਹਿ ਦਈਏ ਵੀ 4 ਕੁ ਦਿਨ ਹੋ ਗਏ ਸੂਈ ਨੂੰ।
ਹਾਂ ਹਾਂ।
ਠੀਕ ਆ। ਤੇ ਸਿੰਗ ਤੋਂ ਤੁਸੀਂ ਦੇਖ ਲਓ, ਝੋਟੀ ਦੋਸਤੋ ਚੈੱਕ ਕਰ ਲਓ। ਤੇ ਰੇਟ ਫਿਰ ਇਹਦਾ ਬਾਈ?
ਰੇਟ ਤਾਂ ਇਹਦਾ ਹੀ ਕਰਦੇ ਤਾਂ 95,000 ਰੁਪਏ ਜੀ, 90 90 ਦੀ, 85 85,000 ਦੀ ਦੇ ਦਾਂਗੇ ਬਸ ਨੈਟ ਨੈਟ 85।
85 ਦੀ। ਲੈ ਵੀ ਦੋਸਤੋ, ਬੰਦਾ ਨਾ ਜਿਹੜਾ ਹੈਗਾ ਰੇਟ ਰੂਟ ਦਾ ਘਟਾਉਣ ਲੱਗਿਆ ਮਿੰਟ ਮਾਰਦਾ, ਕਹਿੰਦਾ ਯਾਰ 95 ਰੇਟ ਆ ਪਰ 85 ਦੀ ਛੱਡਣੀ ਹੈ। ਤੇ ਦੁੱਧ ਬਾਈ ਕਹਿੰਦਾ ਵੀ ਜਿਵੇਂ ਆਪਾਂ ਮੰਨ ਲਓ ਵੀ 14 ਕਿਲੋ ਦੁੱਧ 13 ਕਿਲੋ ਦੁੱਧ ਪਾ ਦੂਗੀ। ਤੇ ਤੋਰ ਕੇ ਦਿਖਾ ਦੇ ਬਾਈ। ਤੇ ਆਹ ਦੋਸਤੋ ਇਹਦਾ ਆ ਗਿਆ, ਕੱਟੀ ਹੈ ਕਿ ਕੱਟਾ ਬਾਈ?
ਕੱਟਾ ਹੀ ਇਹਦਾ, 4 ਦਿਨਾਂ ਦਾ ਹੀ ਹੈ ਜੀ।
4 ਕੁ ਦਿਨਾਂ ਦੀ ਸੂਈ ਹੋਈ ਆ, ਕੱਟਾ ਮਗਰ ਦੋਸਤੋ। ਤੇ ਆਜੋ ਆਪਾਂ ਮੱਝ ਤੋਰ ਕੇ ਦਿਖਾ ਦਈਏ ਤੁਹਾਨੂੰ। ਸਿੰਗਾਂ ਦੀ ਬਣਤਰ ਹੈ ਜਿਹੜੀ, ਜਿਵੇਂ ਆ ਪੂਰਾ ਗੋਲ ਸਿੰਗ ਆ, ਤੁਸੀਂ ਦੇਖ ਸਕਦੇ ਹੋ। ਬੂਰੀ ਝੋਟੀ ਹੈ, ਰੰਗ ਵੀ ਉਹ ਨਹੀਂ ਹੈਗਾ ਬੂਰਾ, ਚੰਗਾ। ਬਾਈ ਇੱਕ ਹੋਰ ਦੱਸ ਮੈਨੂੰ ਜਸਕਰਨ, ਜਿਵੇਂ ਆਹ ਲੇਵੇ ਦੀ ਬਣਤਰ ਆ ਗਈ ਹਨਾ, ਤੇ ਇੱਕ ਥਣ ਜਿਹੜਾ ਥੋੜਾ ਜਿਹਾ ਪਤਲਾ ਦਿਖਾਉਂਦੀ ਇਹ ਕਿਵੇਂ?
ਹਾਂਜੀ ਹਾਂਜੀ ਹਾਂਜੀ। ਇਹ ਵਾਦੀ ਹੈ ਜੀ, ਹੁਣ ਮਿੱਠਾ ਮੁੱਠਾ ਦਿੱਤਾ ਉਹਦੇ ਨਾਲ ਵਾਦੀ ਹੋ ਜਾਂਦੀ ਹੈ ਜੀ।
ਅੱਛਾ ਠੀਕ ਆ, ਉਹ ਮਤਲਬ ਸੈੱਟ ਆ ਥਣ ਹੈ।
ਹਾਂਜੀ ਹਾਂਜੀ। ਹਾਂ ਹਾਂ, ਚਵਾਈ ਚੂਈ ਦੀ ਜੋ ਪਸਮਾਵਾਂਗੇ ਸਹੀ, ਬੱਚਾ ਲਾਏ ਤਾਂ ਸਹੀ ਇੱਕੋ ਜਿਹੇ ਹੋਣਗੇ ਚਾਰੇ ਥਣ ਜੀ।
ਤੇ ਜਸਕਰਨ ਮਾੜਾ ਜਿਹਾ ਇੱਕ ਮਿੰਟ ਖੜਾ ਲਾ, ਕੋਲੇ ਹੋ ਕੇ। ਕੱਦ ਵੀ ਚੰਗਾ ਝੋਟੀ ਦਾ, ਹੀ ਨਹੀਂ ਹੈਗਾ, ਨੇੜੇ ਹੋ ਜਾ ਮਾੜਾ ਜਿਹਾ, ਕੱਦ ਦੀ ਜੱਜਮੈਂਟ ਆ ਜੂਗੀ।
ਉਮਰ ਦੀ ਵੀ ਚੌਗੀ ਹੈ ਜੀ ਇਹ।
ਚੌਗੀ ਝੋਟੀ ਹੈ।
ਹਾਂਜੀ ਹਾਂਜੀ।
ਠੀਕ ਹੈ। ਲੈ ਵੀ ਦੋਸਤੋ ਆਹ ਕੱਦ ਵੀ ਦੇਖ ਲਓ ਝੋਟੀ ਦਾ ਹਨਾ, ਕੱਦ ਵੀ ਚੰਗਾ, ਤੁਹਾਨੂੰ ਨਾਰਾਜ਼ ਹੋਣ ਦੀ ਲੋੜ ਨਹੀਂ ਹੈਣੀ। ਇੱਥੇ ਆ ਕੇ ਨਾ ਜਦੋਂ ਤੁਸੀਂ ਕਿਸੇ ਵੀ ਪਸ਼ੂ ਦਾ ਕੱਦ ਕਾਠ ਵੀ ਉਨਾ ਕੁ ਮਿਲੂਗਾ ਜਿੰਨਾ ਕਿ ਤੁਹਾਨੂੰ ਵੀਡੀਓ ਦੇ ਵਿੱਚ ਜੱਜਮੈਂਟ ਹੁੰਦੀ ਹੈ। ਤੇ ਬਾਈ ਇੱਧਰ ਤੋਰ ਦੇ ਕੇ ਨਾ ਹੋਰ ਦਿਖਾ ਦਈਏ, ਤੋਰ ਆਪਾਂ ਤੁਹਾਨੂੰ ਤੋਰ ਕੇ ਝੋਟੀ ਨਾ। ਆਹ ਦੇਖ ਲਓ ਤੁਸੀਂ ਲੇਵੇ ਦੀ ਬਣਤਰ, ਇੱਕ ਵਾਰ ਨੇੜੇ ਲਾ ਦਈਏ ਕੈਮਰਾ ਆਪਾਂ। ਇਹ ਆਹ ਦੇਖ ਲਓ, 12 ਕਿਲੋ ਦੁੱਧ ਬਾਈ ਤਿਆਰ ਕਹਿੰਦਾ। ਬਹੁਤ ਹੀ ਜ਼ਿਆਦਾ ਸੋਹਣੇ ਕਲਰ ਦੇ ਵਿੱਚ ਮੱਝ ਆ ਜਾਂਦੀ ਹੈ ਦੋਸਤੋ, ਝੋਟੀ ਹੈ। ਇਹ ਆਹ ਲੇਵਾ ਆ ਗਿਆ ਦੋਸਤੋ। ਤੁਹਾਨੂੰ ਇੱਕ ਗੱਲ ਹੋਰ ਆ ਬਾਈ ਜੀ, ਵੀ ਆਪਾਂ ਪੂਰੀ ਡਿਟੇਲ ਹੈ ਜਿਹੜੀ ਕਲੀਅਰ ਕੱਟ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਹੁੰਨੇ ਆ। ਜੇ ਕਿਤੇ ਕਮੀ ਰਹਿ ਗਈ ਤੇ ਉਹਦੀ ਤੁਸੀਂ ਐਡਜਸਟਮੈਂਟ ਕਰ ਲਿਆ ਕਰੋ ਦੋਸਤੋ। ਤੇ ਆਜੋ ਆਪਾਂ ਅਗਲਾ ਜਾਨਵਰ ਤੁਹਾਨੂੰ ਤੋਰ ਕੇ ਦਿਖਾਉਣੀ। ਤੇ ਬਾਈ ਜਸਕਰਨ ਜਿਹੜੀ ਆਹ ਝੋਟੀ ਆ ਗਈ ਜਿਹੜੀ ਸਕਰੀਨ ਤੇ ਦਿਸੀ ਜਾਂਦੀ ਹੈ, ਇਹਦੀ ਕੀ ਡਿਟੇਲ ਹੈਗੀ?
ਇਹ ਦੋਂਦੀ ਹੈ ਜੀ, ਪਹਿਲਣੀ ਹੈ ਜੀ, ਪਹਿਲਾ ਸੂਆ ਸੂਈ ਹੈ ਜੀ।
ਪਹਿਲਾ ਸੂਆ ਸੂਈ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਅੱਜ ਹੋ ਗਏ 6 ਦਿਨ ਜੀ।
6 ਦਿਨ। ਤੇ ਕਿੰਨਾ ਦੁੱਧ ਤਿਆਰ ਹੈ?
ਦੁੱਧ ਹੋਊਗਾ ਜੀ ਹੁਣ 9 ਕਿਲੋ ਬੋਲਾ ਜੀ।
9 ਕਿਲੋ ਤਿਆਰ ਹੈ।
ਕਹਿਣ ਨੂੰ 12 13 ਕਹਿੰਦੀ, 10 ਕਿਲੋ ਦੇਊਗੀ।
10 ਕਿਲੋ ਦੁੱਧ ਦੇ ਦੂ ਖੁੱਲਾ।
ਕਿਉਂ ਉਮਰ ਦੀ ਛੋਟੀ ਹੈ, ਇਹ ਦੋਂਦੀ ਹੈ, ਦੋ ਦੰਦ ਆ ਜੀ।
ਦੋ ਦੰਦ ਆ ਦੋਸਤੋ ਝੋਟੀ। ਤੁਸੀਂ ਬਾਈ ਤੋਰ ਦੇ ਕਰਾਂ ਝੋਟੀ। ਤੇ ਬਾਈ ਇਹਦਾ ਫਿਰ ਜਸਕਰਨ ਮੁੱਲ ਕਿੰਨਾ ਕਰਤਾ?
ਮੁੱਲ ਲੈਣ ਦੇਣ ਦਾ 80,000 ਰੁਪਇਆ ਜੀ।
ਰੇਟ ਆ ਜਿਹੜਾ ਦੋਸਤੋ 80,000 ਰੁਪਏ ਵੀਰ ਕਰਦਾ। ਤੇ ਆਪਾਂ ਤੁਹਾਨੂੰ ਜਿਹੜੀ ਹੈਗੀ ਆ ਬਣਤਰ ਹੈ ਜਿਹੜੀ ਲੇਵੇ ਦੀ ਹਨਾ, ਥਣਾਂ ਦੀ, ਉਹ ਤੁਹਾਨੂੰ ਚੈੱਕ ਕਰਾ ਦਈਏ। ਆਹ ਦੇਖ ਲਓ ਦੋਸਤੋ। ਤੇ ਇਹ ਵੀ ਝੋਟੀ ਹੈ ਜਿਹੜੀ ਚੰਗੀ ਹੈਗੀ ਕਿਸੇ ਪੱਖੋਂ। ਇਹ ਵੀ ਸਿੰਗਾਂ ਦੀ ਤੁਸੀਂ ਚੈੱਕ ਕਰ ਲਓ ਇੱਕ ਵਾਰ ਹਨਾ, ਦੇਖ ਸਕਦੇ ਹੋ ਤੁਸੀਂ। ਇਹ ਆਹ ਮੂੰਹ ਦੀ ਵੀ ਸੋਹਣੀ ਹੈ ਦੋਸਤੋ। ਚਾਰੇ ਪਾਸੇ ਆਪਾਂ ਕੈਮਰਾ ਤੁਹਾਨੂੰ ਮਾਰ ਕੇ ਦਿਖਾ ਦਈਏ। ਲੈ ਜਾ ਬਈ ਉਧਰ ਨੂੰ। ਥਣਾਂ ਦੀ ਹੈ ਜਿਹੜੀ ਬਣਾਵਟ ਉਹ ਵੀ ਚੰਗੀ ਹੈ।
ਤੇ ਬਾਈ ਜਸਕਰਨ, ਜਿਹੜੀ ਆਹ ਗਾਂ ਆ ਗਈ ਹਨਾ, ਤੇ ਇਹਨੇ ਕਿੰਨੇ ਕੁ ਦਿਨ ਰਹਿ ਗਏ ਸੂਣ ਦੇ?
ਹਾਂਜੀ, ਇਹਦੇ ਪਏ ਆ ਜੀ 10-12 ਦਿਨ ਪਏ ਆ ਜੀ।
ਠੀਕ ਆ।
ਹਾਂਜੀ।
ਤੇ ਕਿਹੜੇ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ ਸੂਗੀ।
ਦੂਜੇ ਸੂਏ ਸੂਣਾ ਹੈਗਾ।
ਸੂਣਾ ਜੀ।
ਠੀਕ ਆ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਹੋਇਆ?
ਪਹਿਲੇ ਸੂਏ ਤੇ 15-16 ਦਿੱਤਾ, ਇੱਥੇ 20 ਦੇ ਦੂਗੀ।
20 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ?
ਆਰਾਮ ਨਾਲ ਦੇ ਦੂਗੀ।
ਠੀਕ ਆ। ਤੇ ਜਿਹੜਾ ਰੇਟ ਕਰਤਾ ਬਈ ਇਹਦਾ?
ਰੇਟ ਜੀ 45,000 ਲੈਣ ਦੇਣਾ ਬਸ।
45,000 ਹਾਂ ਨਾ?
ਹਾਂ ਨਾ, 45,000 ਰੁਪਏ।
ਬਸ ਜਮਾਂ ਹੀ ਮੁਕਾਤਾ ਕੰਮ।
ਮੁਕਾਤਾ ਜੀ। ਕਹਿਣ ਨੂੰ 55 ਕਹਿ ਦਈਏ, ਕੀ ਫਾਇਦਾ ਜੀ, 45,000 ਬਸ, ਜਿੰਨਾ ਕਿ ਲੈਣਾ ਉਨੇ ਹੀ ਦੱਸਿਆ ਜੀ।
ਠੀਕ ਹੈ, ਠੀਕ ਹੈ। ਲੈ ਬਾਈ ਤੋਰ ਕੇ ਦਿਖਾ ਦੇ। ਲੈ ਵੀ ਦੋਸਤੋ, ਬਾਈ ਨੇ ਕੰਮ ਮੁਕਾਤਾ, ਕਹਿੰਦਾ 45,000 ਰੁਪਏ ਦੀ ਵਹਿੜ ਦੇਣੀ ਦੇਣੀ ਹੈ। ਜੇ ਕੋਈ ਵੀਰ ਆਉਂਦਾ ਤਾਂ ਉਹੋ ਜਿਹਾ ਹਿਸਾਬ ਕਿਤਾਬ ਆਪਦਾ ਦੇਖ ਲਿਓ ਦੋਸਤੋ। ਥਣਾ ਤੋਂ ਤੁਸੀਂ ਕੋਈ ਵੀ ਪਸ਼ੂ ਆ ਜਿਹੜਾ ਹਨਾ, ਜਿਵੇਂ ਆਹ ਗਾਂ ਆ ਗਈ, ਇਹ ਵੀ ਗਾਂ ਜਿਹੜੀ ਥਣਾਂ ਦੀ ਸਜਾਵਟ ਹੈ ਜਿਹੜੀ ਵੀ ਬਹੁਤ ਵਧੀਆ, ਗੁਲਾਬੀ ਕਲਰ ਦੇ ਵਿੱਚ ਦੇਖ ਲਓ ਦੋਸਤੋ, ਥਣ ਪੈ ਜਾਂਦੇ, ਇੱਕ ਥੋੜਾ ਜਿਹਾ ਜਿਵੇਂ ਮੂਹਰੇ ਮੂਹਰੇ ਕਾਲਾ ਤਾਂ ਹੈਗਾ ਥਣ ਤੇ, ਪਰ ਜਿਹੜੀ ਹੈਗੀ ਵੀ ਜਾਤ ਕੁਆਲਿਟੀ ਚਮਕ ਆ ਜਿਹੜੀ ਗਾਂ ਦੇ ਵਿੱਚ ਚੰਗੀ ਆ ਦੋਸਤੋ। ਕਿਸੇ ਵੀ ਪੱਖੋਂ ਆਪਾਂ ਕਹਿ ਸਕਦੇ ਹਾਂ ਵੀ ਹਜੇ ਇਹਨੇ ਜਿਹੜਾ ਹੈਗਾ ਨਾ ਹੋਰ ਬਣਨਾ ਦੋਸਤੋ। ਜਿਸ ਕਾਰਨ ਜਿਹੜੀ ਹੁਣ ਦੂਜੀ ਆਪਾਂ ਫੇਰ ਇੱਕ ਹੋਰ ਝੋਟੀ ਆ ਗਈ ਜਿਹੜੀ ਸਕਰੀਨ ਤੇ ਦਿਸੀ ਜਾਂਦੀ ਹੈ, ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ ਹਾਂਜੀ। ਇਹ ਵੀ ਦੋਂਦੀ ਪਹਿਲਣ ਹੈ ਜੀ।
ਪਹਿਲਣ।
ਹਾਂਜੀ ਹਾਂਜੀ।
ਠੀਕ ਹੈ। ਤੇ ਸੂਈ ਨੂੰ?
ਸੂਈ ਨੂੰ ਇਹਨੇ ਵੀ 6-7 ਦਿਨ ਹੀ ਹੋਏ ਜੀ।
ਦੁੱਧ?
ਦੁੱਧ 9 ਕਿਲੋ ਹੈ ਇਹਦੇ ਥੱਲੇ ਵੀ।
9 ਕਿਲੋ।
ਹਾਂਜੀ।
ਤੇ ਮੁੱਲ ਬਈ?
ਮੁੱਲ ਇਹਦਾ 50,000 ਨੈਟ ਆ ਜੀ ਬਸ, ਲੈਣ ਦੇਣਾ, ਲੈਣ ਦੇਣੀ ਹੈ ਬਸ।
50,000 ਰੁਪਏ ਨੈਟ। ਠੀਕ ਹੈ।
ਹਾਂਜੀ।
ਲੈ ਵੀ ਬਾਈ ਜੀ ਤੋਰ ਦੋ ਕਰਾਂ ਝੋਟੀ। ਆਪਾਂ ਤੁਹਾਨੂੰ ਬਈ ਨੈਟ ਰੇਟ ਵਾਲੀ ਝੋਟੀ ਹੈ ਜਿਹੜੀ ਆਪਾਂ ਸਾਰੇ ਪਸ਼ੂ ਦਿਖਾਏ ਹੈਗੇ, ਰੇਟ ਵਾਜਬ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਇਹ ਝੋਟੀ ਵੀ ਤੁਸੀਂ ਦੇਖ ਲਓ, ਸਿੰਗ ਆ ਜਿਹੜਾ ਜਮਾ ਗੋਲ ਆ, ਤੇ ਲੇਵੇ ਦੀ ਬਣਤਰ ਵੀ ਤੁਹਾਨੂੰ ਦਿਖਾ ਦਈਏ, ਚੈੱਕ ਕਰਾ ਦਈਏ। ਤੇ ਬਾਕੀ ਫੇਰ ਆਪਾਂ ਐਂਡ ਤੇ ਹੁਣ ਜਿਹੜੀ ਇਹ ਲਾਸਟ ਝੋਟੀ ਹੈਗੀ ਤੁਸੀਂ ਦੇਖ ਸਕਦੇ ਹੋ ਹਨਾ। ਤੇ ਮਗਰਲਾ ਥਣ ਕਿਵੇਂ ਆ ਜਸਕਰਨ?
ਥਣਾਂ ਲੇਵੇ ਸਹੀ ਹੈ ਜੀ, ਬਸ ਸਾਈਡ ਰੱਖਦੀ ਹੈ ਜਿਹੜੀ ਥੋੜੀ ਹਵਾ ਸਮਾਂ।
ਮਾੜੀ ਮੋਟੀ ਹਨਾ।
ਥਣਾਂ ਦੀ ਸਹੀ ਹੈ, ਚਵਾਈ ਚ ਚਾਰੇ ਥਣ ਇੱਕੋ ਜਿਹੇ ਜੀ।
ਠੀਕ ਹੈ। ਲੈ ਵੀ ਦੋਸਤੋ ਤੁਸੀਂ ਦੇਖ ਸਕਦੇ ਹੋ ਹਨਾ, ਇਹ ਵੀ ਝੋਟੀ ਹੈ ਜਿਹੜੀ 8-9 ਕਿਲੋ ਦੁੱਧ ਤੁਸੀਂ ਮੰਨ ਕੇ ਚੱਲੋ ਤਿਆਰ ਹੈਗਾ। ਕੋਈ ਨਹੀਂ, ਕੋਈ ਨਹੀਂ, ਇਹ ਇੱਕ ਵਾਰ ਹੋਰ ਆਪਾਂ ਨਿਗਾਹ ਮਰਵਾ ਦਈਏ ਲੇਵੇ ਤੇ। ਇਹ ਆਹ ਦੇਖ ਲਓ, ਜਿਹੜਾ ਮੈਂ ਜਸਕਰਨ ਇਹ ਗੱਲ ਕਹਿਣਾ, ਮਗਰਲਾ ਥਣ ਓਕੇ ਜਮਾ?
ਜਮਾ ਜੀ, ਮਗਰਲਾ ਮਗਰਲੇ ਚਲੋ, ਮੂਹਰਲਾ ਮੂਹਰਲਾ, ਇੱਕ ਧਾਰ ਦਾ ਵੱਟਾ ਵੀ ਨਹੀਂ ਹੋਊਗਾ। ਚਵਾਈ ਦੀ ਇੱਕ ਨੰਬਰ ਆ ਜੀ, ਕੋਈ ਕਾੜ ਨਹੀਂ ਹੋਊ, ਪੋਲੀ ਹੋਊ ਚਵਾਈ ਦੀ।
ਠੀਕ ਆ,
ਬਾਕੀ ਕਹਿਰੇ ਡੰਗ ਤੇ ਕੋਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗੇ, ਕਈ ਤਾਂ ਬਾਜ਼ਾਰ ਛੱਡ ਕੇ ਵੀਡੀਓ ਬਣਾ ਦਿੰਦੇ ਆ, ਕੋਈ ਇਹ ਬਾਜ਼ਾਰ ਬਿਊਰ ਨਹੀਂ ਲੱਗਿਆ, ਤੜਕੇ ਲੇਟ ਹੀ ਚੋਈਆਂ ਮੈਂ ਕੋਈ ਐ ਨਹੀਂ ਸਦੀਆਂ ਦੀਆਂ ਚੋਈਆਂ, ਚਾਹੇ ਬਾਜ਼ਾਰ ਛੱਡ ਗਏ, ਕਹਿਰੇ ਡੰਗ ਤੇ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਦੋਸਤੋ ਬਾਈ ਦਾ ਕਹਿਣਾ ਹੈਗਾ ਜਿਹੜੀ ਆਪਾਂ ਹੁਣ ਆਹ ਵੀਡੀਓ ਬਣਾਈ ਹੈ ਤੇ ਇਹਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਪਸ਼ੂ ਹੈ ਜਿਹੜਾ ਸੰਦੇਹਾ ਨਹੀਂ ਚੋਇਆ ਹੋਇਆ। ਠੀਕ ਹੈ, ਟਾਈਮ ਟੂ ਟਾਈਮ ਆ ਕੇ ਦੋ ਡੰਗ ਬਾਈ ਚੋ ਸਕਦਾ ਕੋਈ ਵੀ ਡੰਗਰ।
ਹਾਂ ਹਾਂ, ਚਵਾ ਦਾਂਗੇ ਦੋ ਡੰਗ ਜੀ। ਹਾਂ ਹਾਂ।
ਠੀਕ ਹੈ,
ਕਈ ਵੀਡੀਓ ਬਣਾਉਂਦੇ ਆ ਬਾਜ਼ਾਰ ਛੱਡ ਕੇ ਡੰਗ ਮੰਡੀ ਵਾਲਾ ਏਖੜ ਲਾ ਕੇ ਬਣਾਉਂਦੇ ਆ, ਅਸੀਂ ਉਹ ਕੰਮ ਨਹੀਂ ਕਰ, ਕਹਿਰੇ ਡੰਗ ਤੇ ਹੈ ਜੀ, ਕੋਈ ਬਾਜ਼ਾਰ ਨਹੀਂ ਲੱਗਿਆ ਇਹਨਾਂ ਨੂੰ।
ਠੀਕ ਹੈ, ਬਾਜ਼ਾਰ ਨਹੀਂ ਲੱਗਿਆ ਹੋਇਆ।
ਹਾਂਜੀ ਹਾਂਜੀ
ਠੀਕ ਹੈ। ਤੇ ਜਸਕਰਨ ਫਿਰ ਮੈਨੂੰ ਐਂ ਦੱਸ, ਜੇ ਕੋਈ ਮਤਲਬ ਤੇਰੇ ਕੋਲੇ ਪਸ਼ੂ ਖਰੀਦਦਾ ਹਨਾ ਫੋਨ ਦੇ ਉੱਤੇ, ਤਸੱਲੀ ਪੂਰੀ ਦੇਂਗਾ?
ਹਾਂਜੀ ਹਾਂਜੀ, ਗਾਰੰਟੀ ਤੇ ਭੇਜਾਂਗੇ, ਤਸੱਲੀ ਪੂਰੀ ਹੋਊਗੀ।
ਜੇ ਕੋਈ ਕਾਨਵੀਨ ਨਿਕਲੇ ਫਿਰ?
ਕਾਣ ਵੀ ਪੈਸੇ ਵਾਪਸ ਕਰ ਲਾਂਗੇ।
ਠੀਕ ਹੈ। ਤੇ ਇੱਕ ਵਾਰ ਤੇਰਾ ਹੁਣ ਪਿੰਡ ਦੱਸ ਦੇ।
ਪਿੰਡ ਮੇਰਾ ਬਾਹੋ ਹੈ ਜੀ, ਬਾਹੋ ਸਰੀਆਂ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ 10 ਕਿਲੋ ਲਾਗੇ ਹੈ ਜੀ,
ਬਾਹੋ ਸਿਵੀਆਂ ਆ ਜਾਂਦਾ। ਠੀਕ ਹੈ, 10 ਕਿਲੋਮੀਟਰ ਨੇੜੇ ਆ ਗਿਆ।
ਨੇੜੇ ਹੈ ਜੀ। ਹਾਂ ਹਾਂ।
ਠੀਕ ਆ। ਤੇ ਨੰਬਰ ਬੋਲ ਦੇ ਇੱਕ ਵਾਰ।
ਨੰਬਰ 9478882523।
ਠੀਕ ਹੈ। ਤੇ ਲੈ ਵੀ ਦੋਸਤੋ ਆਪਾਂ ਵੀਡੀਓ the and ਕਰਦੇ ਹਾਂ, ਵੀਡੀਓ ਲੰਮੀ ਜ਼ਰੂਰ ਹੋਗੀ। ਤੇ ਆਹ ਤੁਸੀਂ ਜਿਹੜੇ ਆਪਾਂ ਤੁਹਾਨੂੰ ਡੰਗਰ ਕੱਲਾ ਕੱਲਾ ਤੋਰ ਕੇ ਦਿਖਾਇਆ ਹੈਗਾ।
ਇੱਕ ਗਾਂ।
ਠੀਕ ਹੈ। ਤੇ।
ਇਹ ਪਸ਼ੂ ਆ ਗਏ ਦੋਸਤੋ, ਤੇ ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਠੀਕ ਹੈ ਦੋਸਤੋ, ਅਗਲੀ ਵੀਡੀਓ ਆਪਾਂ ਤੁਹਾਨੂੰ ਫੇਰ ਕੋਈ ਛੇਤੀ ਤੋਂ ਛੇਤੀ ਦਿਖਾਵਾਂਗੇ।